ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਤੇ ਮੈਂ ਖੜਾ ਕਿੱਥੇ ਸੀ ਜੀ, ਆ ਜਾਓ ਫਿਰ ਤੇ ਵੀਡੀਓ ਨੂੰ ਇਹਨੂੰ ਸ਼ੇਅਰ ਜ਼ਰੂਰ ਕਰਨਾ ਬਈ। ਤੇ ਹਾਂਜੀ ਦੋਸਤੋ, ਮੈਂ ਖੜਾ ਸੀ ਜੀ ਸੁਨਾਮ ਰੋਜ਼ ਗਾਰਡਨ ਦੇ ਬਿਲਕੁਲ ਸਾਹਮਣੇ। ਤਾਂ ਇਹ ਚੀਜ਼ਾਂ ਦੇਖ ਕੇ, ਇਹੋ ਜਿਹੀਆਂ ਸਟਾਲਾਂ ਦੇਖ ਕੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਬਹੁਤ ਨਜ਼ਾਰਾ ਆਉਂਦਾ ਹੈ। ਤੇ ਮੈਨੂੰ ਭਾਈ ਵੀਡੀਓ ਸ਼ੇਅਰ ਜ਼ਰੂਰ ਕਰਦੇ ਮੇਰੇ ਦੋਸਤੋ, ਹਨਾ। ਵੀਡੀਓ ਨੂੰ ਸ਼ੇਅਰ ਕਰਨਾ ਆਪਣਾ ਫਰਜ਼ ਹੈ, ਕਿਉਂਕਿ ਜਦੋਂ ਕੋਈ ਪੰਜਾਬੀ ਭਰਾ ਕੰਮ ਕਰਦਾ ਇਹ ਜਿਹਾ ਤਾਂ ਕਿਆ ਬਾਤਾਂ ਹੀ ਹੁੰਦੀਆਂ, ਕਿਉਂਕਿ ਟਰਸਟ ਕਰਨ ਵਾਲਾ ਕੰਮ ਹੁੰਦਾ ਹੈਗਾ। ਜਿਵੇਂ ਬਾਈ ਉਰੇ ਲਾਉਂਦਾ ਹੈ ਸ਼ਰਧਾਈ ਰਗੜਾ ਤੇ ਹਰ ਇੱਕ ਹਰ ਇੱਕ ਪ੍ਰਕਾਰ ਦੇ ਨਸ਼ੇ ਤੋਂ ਰਹਿਤ ਤਾਜ਼ੀਆਂ ਹਰੀਆਂ ਸਬਜ਼ੀਆਂ ਮਿਲਦੀਆਂ ਹਨ, ਯਾਨੀ ਕਿ ਬਿਨਾਂ ਰੇਹ ਸਪਰੇਅ ਤੋਂ। ਆਹ ਜਿਹੜੇ ਸਬਜ਼ੀਆਂ ਹਨਾ, ਕੱਦੂ ਵਗੈਰਾ ਪਈਆਂ ਨੇ, ਤੁਸੀਂ ਇੱਕ ਵਾਰ ਲੈ ਜਾਓ, ਸਿਰਫ ਇੱਕ ਵਾਰ। ਦੂਜੀ ਵਾਰ ਤਾਂ ਤੁਸੀਂ ਸ਼ਾਇਦ ਫਿਰ ਤਾਂ ਲੱਭਿਆ ਕਰੋਗੇ ਵੀ ਹੈਗਾ ਸਾਡੇ ਕੋਲੇ, ਕਿਉਂਕਿ ਇਹ ਚੀਜ਼ ਹੀ ਇੰਨੀ ਘੈਂਟ ਬਣਦੀ ਹੈ, ਇੰਨੀ ਵਧੀਆ ਸਬਜ਼ੀ ਬਣਦੀ ਹੈ ਜੋ ਘਰ ਦੀ ਲੱਗੀ ਹੋਵੇ ਤੇ ਬਿਨਾਂ ਸਪਰੇਅ ਤੋਂ ਹੋਵੇ, ਹਨਾ। ਤਾਂ ਕਿਉਂਕਿ ਮੈਂ ਖੁਦ ਖਾਧੀ ਹੈ, ਘਰੇ ਵਰਤੀਆਂ ਨੇ ਇਹ ਚੀਜ਼ਾਂ। ਤਾਂ ਬਾਕੀ ਗੱਲਬਾਤ ਕਰਦੇ ਹਾਂ ਬਾਈ ਕਿੱਥੋਂ ਆਉਂਦਾ ਤੇ ਹੋਰ ਕੀ ਕੁਛ ਹੁੰਦਾ ਹਨਾ, ਤੇ ਕਿਵੇਂ ਬਾਈ ਸਹਿਯੋਗ ਦੇ ਰਹੇ ਨੇ ਸ਼ਹਿਰ ਵਾਲੇ, ਕਿਵੇਂ ਨਹੀਂ ਹਨਾ। ਆਜੋ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ, ਠੀਕ ਹੈ।
ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਮਨਪ੍ਰੀਤ।
ਹਾਂਜੀ।
ਤੇ ਕਿੱਥੋਂ ਨੇ ਬਈ ਆਪਾਂ?
ਅਸੀਂ ਵੀਰੇ ਦੁੱਗਾ ਤੋਂ ਆਉਂਦੇ ਹਾਂ।
ਦੁੱਗਾ ਤੋਂ।
ਹਾਂਜੀ ਹਾਂ, ਮਸਤੂਆਣਾ ਸਾਹਿਬ ਤੋਂ।
ਤੇ ਕਿਵੇਂ ਰਿਸਪੌਂਸ ਦੇ ਰਹੇ ਨੇ ਸ਼ਹਿਰ ਵਾਲੇ?
ਠੀਕ ਹੈ, ਵਧੀਆ ਜੀ। ਹਾਂਜੀ ਹਾਂ, ਵਧੀਆ।
ਘੈਂਟ ਗੱਲਬਾਤ ਹੈ। ਹੁਣ ਤਾਂ ਯਾਰ ਮੈਨੂੰ ਲੱਗਦਾ ਵੀ ਬਣਨ ਲੱਗ ਗਈ ਗੱਲਬਾਤ ਹੁਣ ਤਾਂ ਹਨਾ।
ਹਾਂਜੀ ਹਾਂ ਹਾਂ।
ਹੁਣ ਪਹਿਲਾਂ ਵਾਲਾ ਕੰਮ ਨਹੀਂ ਹੁਣ, ਕਿਉਂਕਿ ਜਨਤਾ ਸਮਝ ਗਈ ਵੀ ਕੱਲੀ ਕੱਲੀ ਚੀਜ਼ 'ਚ ਮਿਲਾਵਟ ਆ ਰਹੀ ਹੈ।
ਪਹਿਲਾਂ ਦਾ ਕੰਮ ਹੈ, ਠੀਕ ਹੈ।
ਜੇ ਤਾਂ ਜਵਾਕਾਂ ਨੂੰ ਬਚਾਉਣਾ ਹੈ ਤਾਂ ਫਿਰ ਆ ਜਾਓ ਭਾਈ, ਇੱਧਰ ਹੀ ਆ ਜਾਓ। ਹੁਣ ਵੀ ਜੇ ਜਵਾਕਾਂ ਨੂੰ ਬਚਾਉਣਾ ਹੈ ਹਨਾ, ਆਪਣੀ ਲਾਈਫ ਆਪਣੀ ਸੈੱਟ ਕਰਨੀ ਹੈ, ਤਾਂ ਆਪਾਂ ਨੂੰ ਪਿਓਰ ਚੀਜ਼ਾਂ ਖਾਣੀਆਂ ਪੈਣਗੀਆਂ ਤੇ ਪਿਓਰ ਚੀਜ਼ਾਂ ਵੇਚਣੀਆਂ ਵੀ ਐਂ ਪੈਣਗੀਆਂ ਹਨਾ ਬਈ।
ਇਹ ਤਾਂ ਐਂ ਵੀਰ ਜੀ, ਜੇ ਹੁਣ ਆਪਦਾ ਕੋਈ ਚੀਜ਼ ਤਿਆਰ ਕਰਦੇ ਆ, ਹੁਣ ਜੇ ਇਕੱਲੀ ਖੇਤੀ ਆਪਾਂ ਤਿਆਰ ਕਰੋ, ਫਰਜ਼ ਕਰੋ ਮੈਂ ਕੱਦੂ ਆ ਜਾਂ ਤੋਰੀ ਆ, ਮੈਂ ਇਹ ਤਿਆਰ ਕਰਦਾ, ਪਹਿਲਾਂ ਭਿੰਡੀ ਆ, ਚੌਲਾਂ, ਉਹ ਵੀ ਆ ਮੀਂਹ ਕਰਕੇ ਹੁਣ ਖਰਾਬ ਹੋ ਗਿਆ, ਉਹ ਹੁਣ ਹੁਣ ਕੱਟਣਾ ਨਹੀਂ ਆਉਂਦਾ।
ਹਾਂਜੀ।
ਜੇ ਇਹਨਾਂ ਚੀਜ਼ਾਂ ਨੂੰ ਮੈਂ ਹੁਣ ਇਹ ਕੱਦੂ ਦੀ ਲਾ ਲਓ, ਮੈਂ ਕੱਦੂ ਮੈਂ ਮੰਡੀ ਸੇਲ ਕਰਨ ਜਾਂਦਾ, ਮੇਰਾ ਮੰਡੀ 'ਚ ਕੱਦੂ ਵੀਰੇ ਇਹ ਉਹੀ ਦਸ ਰੁਪਏ ਪੰਦਰਾਂ ਰੁਪਏ ਸੇਲ ਹੋਣਾ ਬੋਲੀ ਤੇ, ਠੀਕ ਹੈ। ਇੱਥੇ ਮੈਂ ਚਾਹੇ ਵੀਹ ਵੇਚਾਂ, ਚਾਹੇ ਤੀਹ ਵੇਚਾਂ, ਚਾਹੇ ਪੰਜਾਹ ਵੇਚਾਂ, ਉਹ ਆਪਣਾ ਰੇਟ ਹੈਗਾ, ਆਪਾਂ ਨੂੰ ਫਿਰ ਮੁਨਾਫਾ ਵੀ ਵੱਧ ਹੋਣਾ ਹੈਗਾ। ਮੰਡੀ ਦੇ ਵਿੱਚ ਇਹਦਾ ਕੋਈ ਮੁਨਾਫਾ ਨਹੀਂ ਨਾ, ਮੰਡੀ ਦੇ ਵਿੱਚ ਤਾਂ ਗਧਾ ਘੋੜਾ ਇੱਕੋ ਹੀ ਆ, ਉੱਥੇ ਕਿਸੇ ਨੇ ਨਹੀਂ ਪੁੱਛਣਾ ਵੀ ਇਹ ਬਿਨਾਂ ਰੇਹ ਸਪਰੇਅ ਵਾਲੀ ਹੈ, ਕਿਸੇ ਨੇ ਨਹੀਂ ਪੁੱਛਣਾ ਇਹ ਸਪਰੇਅ ਵਾਲੀ।
ਹਾਂ,
ਉੱਥੇ ਚਮਕ ਦੇਖੀ ਜਾਣੀ ਹੈ ਲਿਫਾਫੇ ਦੀ, ਜਿਹਦਾ ਲਿਫਾਫਾ ਸੋਹਣਾ ਲੱਗਦਾ ਹੈਗਾ ਉਹ ਲਿਫਾਫਾ ਚੱਕਿਆ ਜਾਣਾ ਪਹਿਲੀਆਂ ਦੇ ਆਧਾਰ ਤੇ।
ਉਹੀ ਉਹੀ ਗੱਲ ਹੈ ਤੇ
ਹਾਂ, ਵੀ ਇਹ ਹਰ ਕੋਈ ਵੀ ਆਪਾਂ ਕਿਸਾਨ ਕੋਈ ਵੀ ਆ ਬਾਈ, ਆਪਦਾ ਪ੍ਰੋਡਕਟ ਤਿਆਰ ਤਾਂ ਕਰ ਲੈਂਦਾ, ਪਰ ਸੇਲ ਨਹੀਂ ਆਪ ਕਰਦਾ।
ਉਹ ਕਰਨਾ ਚਾਹੀਦਾ ਹੁਣ ਹਨਾ,
ਉਹ ਆਪ ਕਰਨਾ ਚਾਹੀਦਾ ਜੇ ਮੁਨਾਫਾ ਵਧੀਆ ਲੈਣਾ।
ਆਉਣਾ ਚਾਹੀਦਾ ਹੁਣ ਸਾਹਮਣੇ ਹਨਾ।
ਇਹਨਾਂ ਚੀਜ਼ਾਂ ਤੇ ਆਉਣਾ ਪਊਗਾ ਬਾਈ ਜੀ। ਆਪਾਂ ਓਰੀਜਨਲ ਚੀਜ਼ ਲਿਆਵਾਂਗੇ, ਨਾਲੇ ਤਾਂ ਸ਼ਹਿਰ ਵਾਸੀਆਂ ਨੂੰ ਜਾਂ ਪਿੰਡ ਵਾਸੀਆਂ ਨੂੰ, ਸਾਡੇ ਪਿੰਡ ਵੀ ਸਬਜ਼ੀ ਲੈਂਦੇ ਨੇ, ਜਿਹੜਾ ਵੀਰ ਕੇਰਾਂ ਸਬਜ਼ੀ ਧਰ ਲੈਂਦਾ ਉਹ ਕਹਿੰਦਾ ਵੀ ਹਾਂ ਯਾਰ ਬਾਕੀ ਕੋਈ ਸਬਜ਼ੀ 'ਚ ਫਰਕ ਹੈਗਾ ਬਾਜ਼ਾਰ ਨਾਲ।
ਇਹ ਤਾਂ ਹੈ ਜੀ ਬਈ, ਉਹ ਤਾਂ ਬਾਕੀ ਗੱਲ ਘੈਂਟ ਹੈ। ਸਬਜ਼ੀ 'ਚ ਸੌ ਪਰਸੈਂਟ ਫਰਕ ਹੁੰਦਾ ਹੈ।
ਇੱਕ ਵਾਰ ਤੁਸੀਂ ਲਿਜਾ ਕੇ ਬਣਾ ਕੇ ਦੇਖੋ, ਫੇਰ ਲੱਗ ਜੂ ਪਤਾ।
ਹਾਂ, ਇੱਕ ਵਾਰੀ ਬਣਾ ਕੇ ਦੇਖ ਲਓ ਜੀ, ਦੇਖੋ ਵੀਹ ਤੀਹ ਰੁਪਏ ਦੀ ਕੋਈ ਗੱਲ ਨਹੀਂ ਹੁੰਦੀ।
ਹਾਂ, ਇੱਕ ਵਾਰੀ ਫੇਰ ਦੇਖੋ ਤੁਸੀਂ, ਹਨਾ।
ਹਾਂ, ਕੇਰਾ ਬਣਾ ਕੇ ਦੇਖ ਲਓ, ਆਪਾਂ ਤਾਂ ਇਹ ਕਹਿੰਦੇ ਵੀ ਜੇ ਨਾ ਸਵਾਦ ਲੱਗੀ, ਬਣੀ ਬਣਾਈ ਵਾਪਸ ਕਰ ਜਿਓ।
ਆਹ ਲਓ ਵੀ, ਹੋਰ ਕੀ ਭਾਲਦੇ ਯਾਰ, ਜਦੋਂ ਇਹ ਕੋਈ ਐਵੇਂ ਨਹੀਂ ਕਹੇ ਜਾਂਦੇ, ਜਦੋਂ ਇਹ ਚੈਲੰਜ ਵਾਲੀਆਂ ਗੱਲਾਂ ਹੁੰਦੀਆਂ ਨੇ ਵੀ ਤੁਸੀਂ ਇੱਕ ਵਾਰ ਲਿਜਾ ਕੇ ਦੇਖੋ, ਵੀ ਬਣੀ ਬਣਾਈ ਦੇ ਜਾਓ।
ਹਾਂ, ਹੁਣ ਆਈ ਹੈਗਾ।
ਇਹ ਕੋਈ ਲੜਨ ਜਿੱਦ ਵਾਲੀ ਗੱਲ ਹੀ ਨਹੀਂ ਕਰਦੇ, ਹਨਾ। ਪੰਜਾਬੀ ਸਿਸਟਮ ਇਹੋ ਜਿਹੀ ਹੁੰਦਾ ਬੰਦਾ ਵੀ ਆਪਾਂ ਲੜਨ ਜਿੱਦ ਬਹਿਸ ਵਾਲੀ ਗੱਲ ਨਹੀਂ, ਤੁਸੀਂ ਬਣੀ ਬਣਾਈ ਧਰ ਜਾਓ, ਪੈਸੇ ਲੈ ਜਾਓ।
ਹਾਂ, ਅਸੀਂ ਹੁਣ ਸਰਦਾਈ ਤਿਆਰ ਕਰਦੇ ਆ ਜੀ, ਤੇਰਾਂ ਤੋਂ ਚੌਦਾਂ ਪ੍ਰਕਾਰ ਦੇ ਜੀ ਡਰਾਈ ਫਰੂਟਾਂ ਨਾਲ ਤਿਆਰ ਕਰਦੇ ਆ ਸਾਡੀ।
ਵੀ ਅੱਛਾ ਜੀ। ਆ ਜਿਵੇਂ ਹੋਰ ਆ ਬੈ ਸਿਸਟਮ ਹੈ, ਹੋਰ ਇਹ ਸਰਦਾਈ ਵਗੈਰਾ ਜਾਂ ਹੋਰ ਹੈ?
ਹਾਂਜੀ ਹਾਂਜੀ, ਇਹ ਨਾਲ ਸਰਦਾਈ ਲਿਆਉਣਾ ਜੀ। ਅਸੀਂ ਇਹ ਕਹਿਣਾ ਵੀ ਸਾਡੀ ਸਰਦਾਈ ਹਫਤਾ ਪੀ ਲਓ, ਹਫਤਾ ਪੀ ਕੇ ਤੁਹਾਡੇ ਸਰੀਰ ਵਿੱਚ ਕੋਈ ਪਰਿਵਰਤਨ ਨਹੀਂ ਆਉਂਦਾ, ਸਾਤੋਂ ਪੈਸੇ ਵਾਪਸ ਲਓ।
ਅੱਛਾ ਜੀ। ਲਓ ਬਈ, ਇਹ ਵੀ ਯਾਰ ਕਹਿ
ਜੇ ਪਰਿਵਰਤਨ ਆ ਗਿਆ ਫਿਰ ਤੁਸੀਂ ਕੀ ਸਾਨੂੰ ਦੇ ਕੇ ਜਾਂਦੇ ਹੋ, ਤੁਹਾਡੀ ਚੁਆਇਸ।
ਹਾਂ, ਇਹ ਵੀ ਹਾਂ, ਇਹ ਦੋਨੇ ਚੀਜ਼ਾਂ ਬਹੁਤ ਸੋਹਣੀਆਂ ਗੱਲਾਂ ਨੇ ਵੀ।
ਠੀਕ ਹੈ। ਹਾਂ, ਮਿਲਕ ਬਦਾਮ ਤਿਆਰ ਕਰ ਦਿਆਂਗੇ। ਗਿਰ ਨਸਲ ਦੀ ਗਾਂ ਹੈ ਜੀ ਆਪਣੇ ਕੋਲ, ਦੇਸੀ ਨਸਲ ਦੀ, ਉਹਦੇ ਦੁੱਧ ਤੋਂ ਤਿਆਰ ਕਰਦੇ ਹਾਂ। ਕੋਈ ਉਹਨੂੰ ਗਾੜਾ ਕਰਨ ਲਈ ਕੋਈ ਬ੍ਰੈਡ ਨਹੀਂ ਭੋਰਦੇ, ਕੋਈ ਅਰਾਰੋਟ ਨਹੀਂ ਪਾਉਂਦੇ, ਕੋਈ ਉਹ 'ਚ ਕੈਮੀਕਲ ਨਹੀਂ ਵਰਤਿਆ ਜਾਂਦਾ।
ਠੀਕ ਹੈ
ਸਿਰਫ ਇਕੱਲਾ ਦੁੱਧ ਹੀ ਕਾੜਿਆ ਜਾਂਦਾ ਹੈਗਾ। ਕਾੜ ਕੇ ਉਹ ਗਲਾਸ ਪਿਆ ਜਾਂਦਾ, ਗਲਾਸ ਪੀ ਲਓ, ਟੇਸਟ ਲੱਗਿਆ ਪੈਸੇ ਦੇ ਜਿਓ, ਨਹੀਂ ਟੇਸਟ ਲੱਗਿਆ ਪੈਸੇ ਨਾ ਦੇ ਕੇ ਜਾਓ।
ਬਈ, ਇਹ ਗੱਲਾਂ ਤਾਂ ਫਿਰ ਪੰਜਾਬੀ ਕਰ ਸਕਦਾ ਹੈ, ਹਨਾ। ਤਾਂ ਆ ਜਾਓ ਫਿਰ ਬਾਈ ਕੋਲੇ, ਸੁੱਖ ਨਾਲ ਘੈਂਟ ਗੱਲਬਾਤ ਹੋ ਗਈ ਹੁਣ ਤਾਂ। ਤੇ ਜਿਹੜਾ ਰਹਿ ਗਿਆ ਸੁਨਾਮ ਚ ਬਾਈ ਰੋਜ਼ ਗਾਰਡਨ ਕੋਲੇ ਖੜਦਾ ਹੈ, ਹਨਾ। ਇੱਥੇ ਛੇ ਵਜੇ ਆਉਣਾ ਬਾਈ, ਛੇ ਤੋਂ ਅੱਠ ਬਾਈ ਦਾ ਸਮਾਂ ਹੈ ਜਿਹੜਾ ਉਹ ਸ਼ਾਮ ਨੂੰ ਛੇ ਵਜੇ ਆਉਂਦਾ ਤੇ ਅੱਠ ਵਜੇ ਤੱਕ ਹੁੰਦਾ ਹੈ ਨਾ।
ਆਉਣੇ ਸ਼ਾਮ ਨੂੰ ਛੇ ਵਜੇ। ਹਾਂਜੀ, ਸ਼ਾਮ ਨੂੰ ਛੇ ਤੋਂ ਅੱਠ। ਛੇ।
ਤਾਂ ਪਹੁੰਚੋ ਜ਼ਰੂਰ ਸੁਨਾਮ ਵਾਲਿਓ, ਘੈਂਟ ਗੱਲਬਾਤ ਹੈ, ਜਿਹਨੂੰ ਪਤਾ ਨਹੀਂ ਲੱਗਿਆ ਉਰੇ ਪਹੁੰਚੋ, ਹਨਾ। ਹੋਰ ਬਾਈ, ਹੋਰ ਇਸ ਤੋਂ ਇਲਾਵਾ ਕੁਝ ਹੈਗਾ, ਕੁਝ ਹੋਰ ਚੀਜ਼?
ਹਾਂਜੀ, ਹੁਣ ਮੂਹਰੇ ਸਿਆਲ ਆਊਗਾ ਜੀ, ਸਿਆਲਾਂ ਦੇ ਵਿੱਚ ਘਿਓ ਲਿਆਵਾਂਗੇ, ਘਿਓ ਤਿਆਰ ਕਰਾਂਗੇ।
ਠੀਕ ਹੈ,
ਦੇਸੀ ਪੋਲਟਰੀ ਦਾ ਕੰਮ ਕਰਦੇ ਹਾਂ ਜੀ, ਦੇਸੀ ਆਂਡਾ ਲਿਆਵਾਂਗੇ ਜੀ ਆਪਦਾ, ਤੇ ਉਹ ਵੀ ਇੱਥੇ ਪਹੁੰਚਦਾ ਕਰਾਂਗੇ।
ਠੀਕ ਹੈ।
ਤੇ ਬਾਕੀ ਜੋ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾਲ ਸਹਿਯੋਗ ਰਿਹਾ ਵਧੀਆ ਸ਼ਹਿਰ ਵਾਸੀਆਂ ਦਾ ਵੀ, ਗਜਰੇਲਾ ਆਪਾਂ ਜੋ ਵੀ ਸਿਆਲ ਦੀਆਂ ਆਈਟਮਾਂ ਨੇ ਵੀ ਸ਼ਾਇਦ ਆਪਾਂ ਨਾਲ ਲਾ ਦਈਏ।
ਮੁੱਕਦੀ ਗੱਲ ਹੈ ਵੀ ਪਿਓਰਟੀ ਲੈ ਕੇ ਆਉਣੀ ਹੈ ਵੀ ਲੋ।
ਪਿਓਰਟੀ ਬਸ, ਸਭ ਕੁਛ ਆਪਦੇ ਘਰ ਦਾ ਹੋਊਗਾ, ਬਾਜ਼ਾਰੂ ਕੁਛ ਨਹੀਂ ਹੋਊਗਾ ਜੀ।
ਤੇ ਲਓ ਵੀ, ਹੋਰ ਕੀ ਭਾਲਦੇ ਹੁਣ, ਘੈਂਟ ਗੱਲਬਾਤ ਹੈ। ਤਾਂ ਬਾਈ ਫਿਰ ਆ ਜਾਓ, ਹਨਾ, ਚੱਕ ਦੋ ਫੱਟੇ। ਇਹ ਹੁਣ ਉਹ ਗੱਲਾਂ ਤਾਂ ਰਹੀਆਂ ਨਹੀਂ ਵੀ ਭਾਈ ਪੰਜਾਬੀਆਂ ਦੀ ਮਦਦ ਕਰੋ, ਇਹ ਤਾਂ ਬਈ ਤੁਸੀਂ ਦੇਖਣਾ ਹੁਣ ਸਿਹਤ ਬਾਰੇ, ਹਨਾ। ਹੁਣ ਹਾਂ, ਹੁਣ ਤਾਂ ਪੂਰਾ ਕੋਈ ਕੰਮ ਦੀ ਘਾਟ ਹੀ ਨਹੀਂ ਹੁੰਦੀ ਬਾਬੇ ਦਾ, ਘੈਂਟ ਗੱਲਬਾਤ ਹੁੰਦੀ ਹੈ ਸਾਰਿਆਂ ਕੋਲੇ ਤੇ ਬਾਈ ਕੋਲੇ ਵੀ ਚੜ੍ਹਦੀ ਕਲਾ।
ਇਹ ਤਾਂ ਆਪਣੀ ਸਿਹਤ ਆਪ ਦੇਖਣੀ ਹੈ ਜੀ ਹੁਣ ਆਪਾਂ ਨੇ।
ਤਾਂ ਬਈ ਇਹ ਤੁਸੀਂ ਦੇਖਣਾ, ਹੁਣ ਪਹੁੰਚੋ ਫਿਰ ਬਾਈ ਕੋਲੇ, ਪਿਓਰ ਚੀਜ਼ਾਂ, ਪਿਓਰ ਖਾਣ ਪੀਣ ਨੂੰ, ਹਨਾ, ਜੋ ਹੈ ਸ਼ਰਧਾਈ ਜਾਂ ਮਿਲਕ ਸ਼ੇਕ ਜੋ ਵੀ ਹੈ, ਹਨਾ, ਕੁਛ ਉਹ ਚੀਜ਼ਾਂ ਦਾ ਆਨੰਦ ਲੈਣ ਲਈ ਪਹੁੰਚੋ ਸ਼ਾਮ ਨੂੰ ਛੇ ਵਜੇ ਤੋਂ ਅੱਠ ਵਜੇ ਤੱਕ rose garden Sunam. Thank you. ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਫਿਰ ਸੁਨਾਮ ਦਾ ਕੋਈ ਬੰਦਾ ਰਹਿ ਨਾ ਜਾਵੇ ਕੋਈ ਪਿਓਰ ਚੀਜ਼ ਖਾਣ ਬੰਨਿਓ, ਹਨਾ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਆਪਣਾ mika sunam ਵਾਲਾ। Thank you, ਧੰਨਵਾਦ।